ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਭੈਣੋ, ਅੱਜ ਆਪਾਂ ਤੁਹਾਡੇ ਲਈ ਪਿਓਰ ਕਾਟਨ ਦੇ ਸੂਟ ਲੈ ਕੇ ਆਏ। ਰੱਖੜੀ ਦੇ ਲਈ ਸਪੈਸ਼ਲ ਸੂਟ ਹੋਣਗੇ। ਤੁਸੀਂ ਕਿਸੇ ਨੂੰ ਵੀ ਗਿਫਟ ਕਰਨੇ, ਆਪਣੀ ਨਣਦਾਂ ਨੂੰ ਦੇਣੇ, ਭਰਜਾਈਆਂ ਨੂੰ ਦੇਣੇ ਆ, ਤੁਸੀਂ ਆਪਣੇ ਲਈ ਸਟਿਚ ਕਰਾਉਣੇ, ਇੰਨਾ ਕੁ ਵਧੀਆ ਕੱਪੜਾ ਆ, ਕੋਈ ਬਹੁਤ ਹੀ ਸੌਫਟ ਕੱਪੜਾ ਹੋਊਗਾ, ਫੈਬਰਿਕ ਦੀ ਕੁਆਲਿਟੀ ਬਹੁਤ ਵਧੀਆ ਹੋਏਗੀ। ਪ੍ਰਾਈਸ ਜਸਟ ਰਹੇਗਾ ਸਾਢੇ ਪੰਜ ਸੌ ਰੁਪਏ। ਜਿਹੜਾ ਮਰਜ਼ੀ ਸੂਟ ਸਿਲੈਕਟ ਕਰ ਲਓ ਇਹਨਾਂ ਵਿੱਚੋਂ, ਸਾਢੇ ਪੰਜ ਸੌ ਪ੍ਰਾਈਸ ਰਹੇਗਾ, ਸ਼ਿਪਿੰਗ ਇਹਦੀ ਫ੍ਰੀ ਰਹੇਗੀ। ਸਭ ਦੇ ਬਹੁਤ ਸੋਹਣਾ ਸੋਹਣਾ ਨੈਕ ਵਰਕ ਕੀਤਾ ਹੋਇਆ, ਬਹੁਤ ਹੀ ਸੋਹਣੇ ਵਰਕ ਵਾਲੇ ਸੂਟ ਆ ਜੀ। ਚੈੱਕ ਕਰੋ, ਜਿਹੜਾ ਪਸੰਦ ਆਉਂਦਾ ਹੈ ਸਿਲੈਕਟ ਕਰੀ ਚੱਲੋ ਅਤੇ ਆਪਣਾ ਜਿਹੜਾ ਤੁਸੀਂ ਬਾਏ ਕਰ ਲਓ, ਠੀਕ ਹੈ। ਰੱਖੜੀ ਦੇ ਲਈ ਸਪੈਸ਼ਲ ਸੂਟ ਹੋਣਗੇ ਇਹ, ਬਹੁਤ ਹੀ ਸੋਹਣੇ ਹੋਣਗੇ, ਬਹੁਤ ਵਧੀਆ ਫੈਬਰਿਕ ਰਹੇਗਾ, ਪਿਓਰ ਕਾਟਨ ਦੇ ਵਿੱਚ ਹੋਣਗੇ ਜੀ, ਪਿਓਰ ਕਾਟਨ ਦਾ ਹੀ ਦੁਪੱਟਾ ਰਹੇਗਾ। ਚੈੱਕ ਕਰੀ ਚਲੋ, ਬਹੁਤ ਸੋਹਣੇ ਸੋਹਣੇ ਰੰਗ ਡਿਜ਼ਾਈਨ ਆ ਰਹੇ, ਬਾਟਮ ਵਰਕ ਵਾਲੇ ਵੀ ਆ ਗਏ। ਨੈਕਸਟ ਆ ਜੈਪੁਰੀ ਕਾਟਨ ਹੋਏਗੀ ਜੀ, ਇਹ ਵਾਲੇ ਵੀ ਸਾਢੇ ਪੰਜ ਸੌ ਰੁਪਏ ਵਿੱਚ ਹੀ ਹੋਣਗੇ, ਜੈਪੁਰੀ ਕਾਟਨ 'ਚ ਹੋਣਗੇ ਵੀ। ਇਹਦੇ ਵਿੱਚ ਵੀ ਘੱਟੋ ਘੱਟ ਦਸ ਤੋਂ ਪੰਦਰਾਂ ਰੰਗ ਜਿਹੜੇ ਆਪਣੇ ਕੋਲ ਅਵੇਲੇਬਲ ਹੈਗੇ ਆ। ਚੈੱਕ ਕਰਕੇ ਸਿਲੈਕਟ ਕਰ ਲਓ, ਜਿਹੜਾ ਰੰਗ ਤੁਹਾਨੂੰ ਪਸੰਦ ਆਉਂਦਾ ਤੁਸੀਂ ਚੱਕੀ ਚੱਲੋ। ਨੈਕਸਟ ਆ ਬਹੁਤ ਸੋਹਣੇ ਨੈਕ ਵਰਕ ਵਾਲੇ ਆਏ ਆ, ਠੀਕ ਹੈ ਜੀ, ਬਹੁਤ ਹੀ ਵਧੀਆ ਕੱਪੜਾ, ਸੌਫਟ ਜਿਹਾ ਕੱਪੜਾ, ਬਾਟਮ ਵਰਕ ਵਾਲੇ ਆ ਗਏ। ਜਿਹੜਾ ਤੁਹਾਨੂੰ ਪਸੰਦ ਆਉਂਦਾ ਤੁਸੀਂ ਚੱਕ ਲੈ ਸਕਦੇ ਹੋ, ਠੀਕ ਹੈ। ਜਿੰਨੇ ਦਿਖਾ ਰਹੇ ਸਾਰਿਆਂ 'ਚੋਂ ਜਿਹੜਾ ਮਰਜ਼ੀ ਤੁਸੀਂ ਚੂਜ਼ ਕਰ ਸਕਦੇ ਹੋ ਜੀ। ਦੇਖੀ ਚਲੋ, ਨੈਕ ਵਰਕ ਵਾਲੇ ਕਿੰਨੇ ਸੋਹਣੇ ਸੋਹਣੇ ਆ ਰਹੇ ਆ ਜੀ ਸੂਟ। ਇਹਦੇ ਵੀ ਬਾਟਮ ਵਰਕ ਰਹੇਗਾ ਜੀ। ਇਹਨਾਂ ਸਭ ਦਾ ਪ੍ਰਾਈਸ ਜਿਹੜਾ ਸਾਢੇ ਪੰਜ ਸੌ ਹੀ ਰਹੇਗਾ। ਸਾਢੇ ਪੰਜ ਸੌ ਵਿੱਚ ਤੁਸੀਂ ਸੂਟ ਬਾਏ ਕਰੋ, ਸ਼ਿਪਿੰਗ ਫ੍ਰੀ ਰਹੇਗੀ। ਫੈਬਰਿਕ ਬਹੁਤ ਸੌਫਟ ਜਿਹਾ ਹੋਏਗਾ, ਬਹੁਤ ਹੀ ਵਧੀਆ ਕੁਆਲਿਟੀ ਫੈਬਰਿਕ ਦੀ ਰਹੇਗੀ, ਹੰਡਣਦਾਰ ਜਿਹੜਾ ਹੈ ਸੂਟ ਹੈ ਜੀ। ਨੈਕਸਟ ਆ ਚੈੱਕ ਕਰੋ, ਬਹੁਤ ਸੋਹਣੇ ਆ ਰਹੇ। ਨੈਕਸਟ ਆ ਵਾਲੇ ਜਿਹੜੇ ਕਾਟਨ ਫੈਬਰਿਕ 'ਚ ਹੋਣਗੇ, ਦੁਪੱਟੇ ਕਾਟਨ ਦੇ ਹੋਣਗੇ, ਇਹ ਵੀ ਬਹੁਤ ਵਧੀਆ ਕਾਟਨ ਹੋਏਗੀ, ਵਧੀਆ ਵਾਲੀ ਕਾਟਨ ਦੇ ਸੂਟ ਲੈ ਕੇ ਆਏ, ਕੋਈ ਸੂਟ ਜਿਹੜਾ ਹਲਕਾ ਨਹੀਂ ਹੋਏਗਾ। ਜਿੰਨੇ ਸੂਟ ਦਿਖਾਵਾਂਗੇ ਸਾਰੇ ਵਧੀਆ ਕਾਟਨ 'ਚ ਹੋਣਗੇ ਅਤੇ ਪ੍ਰਾਈਸ ਸਭ ਦਾ ਰੀਜ਼ਨੇਬਲ ਹੋਏਗਾ। ਐਜ਼ ਕੰਪੈਰੀਜ਼ਨ ਜਿਹੜਾ ਸੂਟ ਦੇ ਪ੍ਰਾਈਸ ਬਹੁਤ ਹੀ ਰੀਜ਼ਨੇਬਲ ਰਹੇਗਾ। ਫੈਬਰਿਕ ਜਿਹੜਾ ਬਹੁਤ ਵਧੀਆ ਹੋਏਗਾ ਜੀ, ਕੁਆਲਿਟੀ ਫੈਬਰਿਕ ਦੀ ਬਹੁਤ ਵਧੀਆ ਰਹੇਗੀ। ਬਾਕੀ ਭੈਣੋ, ਆਪਣੇ ਕੋਲ ਸਟਿਚਿੰਗ ਵੀ ਅਵੇਲੇਬਲ, ਅਗਰ ਤੁਸੀਂ ਸਟਿਚ ਕਰਾਉਣਾ ਬਕਾਇਦਾ ਸਟਿਚ ਵੀ ਕਰਾ ਸਕਦੇ ਹੋ। ਅਗਰ ਅਨਸਟਿਚ ਬਾਈ ਕਰਨਾ ਚਾਹੁੰਦੇ ਹੋ ਤਾਂ ਤੁਸੀਂ ਅਨਸਟਿਚ ਵੀ ਬਾਈ ਕਰ ਸਕਦੇ ਹੋ। ਨੈਕਸਟ ਆ ਚੰਦੇਰੀ ਸਿਲਕ 'ਚ ਹੋਣਗੇ ਜੀ, ਨਾਲ ਸੰਤੂਨ ਦੀ ਬਾਟਮ ਰਹੇਗੀ, ਸ਼ਿਫੋਨ ਦਾ ਦੁਪੱਟਾ ਰਹੇਗਾ ਜੀ। ਠੀਕ ਹੈ ਜੀ, ਬਹੁਤ ਸੋਹਣੇ ਸੋਹਣੇ ਆ ਰਹੇ ਆ, ਚੈੱਕ ਕਰੀ ਚਲੋ, ਡਿਜ਼ਾਈਨ ਬਹੁਤ ਸੋਹਣੇ ਆ, ਪ੍ਰਿੰਟ ਲਾਈਟ ਜਿਹੇ ਸ਼ੇਡ, ਪਿਆਰੇ ਪਿਆਰੇ ਜਿਹੇ ਰੰਗ ਆ ਜੀ। ਠੀਕ ਹੈ ਜੀ, ਜਿੱਦਾਂ ਦੇ ਭੈਣਾਂ ਪਸੰਦ ਕਰਦੀਆਂ ਉੱਦਾਂ ਦੇ ਲਾਈਟ ਲਾਈਟ ਜਿਹੇ ਰੰਗ ਲੈ ਕੇ ਆਏ ਆ, ਬਹੁਤ ਸੋਹਣੇ ਸੋਹਣੇ ਕਲਰ। ਕਰੇਪ ਦਾ ਨੈਕਸਟ ਸੂਟ ਰਹੇਗਾ, ਦੁਪੱਟਾ ਨਾਲ ਚੰਦੇਰੀ ਕਾਟਨ ਦਾ ਹੋਏਗਾ, ਸੂਟ ਦਾ ਸਾਰੇ ਹੀ ਵਰਕ ਹੋਏਗਾ, ਬਹੁਤ ਸੋਹਣਾ ਬਣਿਆ ਹੋਇਆ ਜੀ। ਨੈਕਸਟ ਆ ਪਿਓਰ cotton ਸੂਟ ਆ ਗਿਆ, ਨਾਲ ਮਲਮਲ ਕਾਟਨ ਦਾ ਦੁਪੱਟਾ ਰਹੇਗਾ ਜੀ, ਬਹੁਤ ਹੀ ਵਧੀਆ ਫੈਬਰਿਕ ਇਹ ਵੀ ਹੋਏਗਾ।
ਬਹੁਤ ਸੌਫਟ ਜਿਹਾ ਫੈਬਰਿਕ ਆ। ਜਿੰਨੇ ਸੂਟ ਲੈ ਕੇ ਆਏ ਆ, ਜਿਹੜਾ ਫੈਬਰਿਕ ਆ ਬਹੁਤ ਵਧੀਆ ਚ ਲੈ ਕੇ ਆਏ ਆ, ਕਿਉਂਕਿ ਭੈਣਾਂ ਨੂੰ ਹੁੰਦਾ ਆ ਕਿ ਫੈਬਰਿਕ ਵਧੀਆ ਹੋਵੇ, ਕੁਆਲਿਟੀ ਫੈਬਰਿਕ ਦੀ ਵਧੀਆ ਹੋਵੇ। ਠੀਕ ਹੈ ਜੀ, ਚੈੱਕ ਕਰੀ ਚਲੋ। ਬਹੁਤ ਸੋਹਣੇ ਗਿਫਟ ਕਰਨਾ ਤੁਸੀਂ ਇਹ ਕਿਸੇ ਨੂੰ ਵੀ ਕਰ ਸਕਦੇ ਹੋ ਗਿਫਟ, ਜਿਹੜਾ ਅਗਲਾ ਪਾਏਗਾ, ਹੰਢਾਏਗਾ ਸੂਟ ਤੇ ਵਧੀਆ ਲੱਗੇਗਾ, ਅਗਲਾ ਦੁਬਾਰਾ ਵੀ ਤੁਹਾਨੂੰ ਪੁੱਛੇਗਾ ਕਿ ਤੁਸੀਂ ਕਿੱਥੋਂ ਸੂਟ ਬਾਈ ਕੀਤਾ। ਨੈਕਸਟ ਆ ਪਿਓਰ ਰਿਓਨ ਕਾਟਨ ਚ ਆ ਗਏ ਜੀ। ਪਿਓਰ ਰਿਓਨ ਬੰਦੇਜ ਹੋਣਗੇ ਜੀ, ਬਹੁਤ ਸੋਹਣੇ ਸੋਹਣੇ ਨਾਲ ਫੈਬਰਿਕ ਰਹੇਗਾ ਇਹਦਾ। ਨੈਕਸਟ ਆ ਮਸਲੀਨ ਚ ਹੋਣਗਾ ਸ਼ਰਟ ਸੂਟ, ਬਾਟਮ ਤੇ ਜਿਹੜੀ ਆ ਦੁਪੱਟਾ ਉਹ ਸਿਲਕ 'ਚ ਹੋਏਗਾ ਜੀ। ਸ਼ਰਟ ਤੇ ਹੈਂਡ ਵਰਕ ਦਾ ਕੰਮ ਕੀਤਾ ਹੋਇਆ ਹੈ ਜੀ, ਬਹੁਤ ਸੋਹਣਾ ਕੰਮ ਵਰਕ ਕੀਤਾ ਹੋਇਆ ਆ। ਬਹੁਤ ਸੋਹਣੇ ਸੋਬਰ ਜਿਹੇ ਸਰਦਾਰੀ ਜਿਹੇ ਸੂਟ ਹੋਣਗੇ, ਤੁਸੀਂ ਕਿਤੇ ਵੇਅਰ ਕਰਦੇ ਫੰਕਸ਼ਨ ਵਗੈਰਾ ਤੇ ਤਾਂ ਬਹੁਤ ਵਧੀਆ ਆ ਸੂਟ ਲੱਗਣਗੇ। ਨੈਕਸਟ ਆਹ ਦੁਪੱਟਾ ਤੇ ਸ਼ਰਟ ਜਿਹੜੀ ਜੋਰਜੱਟ 'ਚ ਰਹੇਗੀ, ਬਾਟਮ ਨਾਲ ਸਿਲਕ ਦੀ ਰਹੇਗੀ। ਠੀਕ ਹੈ ਜੀ, ਸ਼ਰਟ ਚੈੱਕ ਕਰੋ, ਸਾਰੇ ਤੇ ਵਰਕ ਕੀਤਾ ਹੋਇਆ, ਬਹੁਤ ਹੀ ਸੋਹਣਾ ਜਿਹਾ ਖੂਬਸੂਰਤ ਜਿਹਾ ਵਰਕ ਕੀਤਾ ਹੋਇਆ ਆ। ਨੈਕਸਟ ਆ ਕਾਟਨ ਦੇ ਵਿੱਚ ਆ ਗਏ ਜੀ, ਕਾਟਨ ਫੈਬਰਿਕ ਦੇ ਰਹੇਗੇ। ਨੈਕਸਟ ਆ ਮੋਡਾਲ ਸਿਲਕ 'ਚ ਆ ਗਏ, ਮੋਡਾਲ ਸਿਲਕ ਦਾ ਸੂਟ ਰਹੇਗਾ। ਬਹੁਤ ਸੋਹਣੇ ਸੋਹਣੇ ਸੂਟ ਹੈ ਜੀ। ਬਾਕੀ ਜਿਨ੍ਹਾਂ ਭੈਣਾਂ ਨੇ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਜ਼ਰੂਰ ਭੈਣੋ ਕਰੋ। ਨੈਕਸਟ ਆਹ ਪਿਓਰ ਚੰਦੇਰੀ ਕਾਟਨ 'ਚ ਹੋਣਗੇ ਜੀ ਸੂਟ, ਚੰਦੇਰੀ ਕਾਟਨ ਦੇ ਸੂਟ ਰਹਿਣਗੇ ਜੀ। ਬਹੁਤ ਸੋਹਣੇ ਇਹਨਾਂ ਦਾ ਫੈਬਰਿਕ ਰਹੇਗਾ। Thank you.